ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਪੰਜ ਮਈ ਚੌਦਾਂ ਸੌ ਉਨਾਸੀ ਨੂੰ ਬਾਸਰਕੇ ਵਿੱਚ। ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਦੱਸੋ। ਤੇਜਭਾਨ ਜੀ। ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? ਨੌ ਸੌ ਸੱਤ ਸ਼ਬਦਾਂ ਦੀ। ਸ਼੍ਰੀ ਗੁਰੂ ਅਮਰਦਾਸ ਜੀ ਦੂਸਰੇ ਗੁਰੂ ਅੰਗਦ ਦੇਵ ਜੀ ਨੂੰ ਕਿੱਥੇ ਮਿਲੇ? ਖਡੂਰ ਸਾਹਿਬ ਵਿੱਚ। ਗੁਰੂ ਅਮਰਦਾਸ ਜੀ ਨੇ ਕਿੰਨੇ ਸਾਲ ਦੀ ਉਮਰ ਵਿੱਚ ਬਾਣੀ ਰਚੀ? ਬਹੱਤਰ ਤੋਂ ਚੁਰਾਨਵੇਂ ਸਾਲ ਦੀ ਉਮਰ ਵਿੱਚ। ਗੁਰੂ ਅਮਰਦਾਸ ਜੀ ਨੇ ਕਿੰਨੀਆਂ ਵਾਰਾਂ ਦੀ ਰਚਨਾ ਕੀਤੀ? ਚਾਰ ਵਾਰਾਂ ਦੀ। ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਨਾਂ ਦੱਸੋ। ਬਾਬਾ ਮੋਹਨ ਤੇ ਬਾਬਾ ਮੋਹਰੀ। ਆਨੰਦ ਸਾਹਿਬ ਬਾਣੀ ਕਿਸ ਰਾਗ ਵਿੱਚ ਹੈ? ਰਾਮਕਲੀ ਰਾਗ ਵਿੱਚ। ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? ਸਤਾਰਾਂ ਰਾਗਾਂ ਵਿੱਚ। ਜਿਸ ਥਾਂ ਉੱਤੇ ਸ੍ਰੀ ਗੁਰੂ ਸਾਹਿਬ ਨੇ ਮੰਜੀ ਉੱਤੇ ਬੈਠ ਕੇ ਉਪਦੇਸ਼ ਦਿੱਤਾ, ਉਹ ਕਿਸ ਨਾਂ ਨਾਲ ਪ੍ਰਸਿੱਧ ਹੋਇਆ? ਮੰਜੀ ਸਾਹਿਬ। ਸ੍ਰੀ ਗੁਰੂ ਅਮਰਦਾਸ ਜੀ ਨੇ ਬਾਉਲੀ ਦਾ ਨਿਰਮਾਣ ਕਿੱਥੇ ਕਰਵਾਇਆ? ਗੋਇੰਦਵਾਲ ਵਿੱਚ। ਸ੍ਰੀ ਗੁਰੂ ਅਮਰਦਾਸ ਜੀ ਦੀ ਅਕਬਰ ਨਾਲ ਮੁਲਾਕਾਤ ਕਿੱਥੇ ਹੋਈ? ਗੋਇੰਦਵਾਲ ਵਿੱਚ। ਮੰਜੀ ਪ੍ਰਥਾ ਦੀ ਸਥਾਪਨਾ ਦਾ ਮੁੱਖ ਉਦੇਸ਼ ਕੀ ਸੀ? ਸਿੱਖ ਧਰਮ ਦਾ ਪ੍ਰਚਾਰ। ਗੁਰੂ ਅਮਰਦਾਸ ਜੀ ਦਾ ਗੁਰੂ ਕਾਲ ਦੱਸੋ। ਪੰਦਰਾਂ ਸੌ ਬਵੰਜਾ ਤੋਂ ਪੰਦਰਾਂ ਸੌ ਚੁਹੱਤਰ ਤੱਕ। ਸ੍ਰੀ ਗੁਰੂ ਅਮਰਦਾਸ ਜੀ ਦੇ ਲੰਗਰ ਵਿੱਚ ਕਿਹੜਾ ਬਾਦਸ਼ਾਹ ਆਇਆ? ਅਕਬਰ ਬਾਦਸ਼ਾਹ। ਗੁਰੂ ਅਮਰਦਾਸ ਜੀ ਤੋਂ ਗੁਰਗੱਦੀ ਨੂੰ ਜੱਦੀ ਕਰਨ ਦਾ ਵਚਨ ਕਿਸ ਨੇ ਮੰਗਿਆ? ਬੀਬੀ ਭਾਨੀ ਜੀ ਨੇ। ਕੜਾਹ ਪ੍ਰਸ਼ਾਦ ਦੀ ਰਸਮ ਕਿਸ ਨੇ ਸ਼ੁਰੂ ਕੀਤੀ? ਗੁਰੂ ਅਮਰਦਾਸ ਜੀ ਨੇ। ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਦਾ ਵਿਸ਼ਾ ਕੀ ਹੈ? ਭਰਮਾਂ ਦਾ ਨਿਵਾਰਨ ਅਤੇ ਸੇਵਾ ਭਾਵ। ਗੁਰੂ ਅਮਰਦਾਸ ਜੀ ਦੁਆਰਾ ਰਚੇ ਸਤਵਾਰੇ ਦਾ ਪਹਿਲਾ ਦਿਨ ਕਿਹੜਾ ਹੈ? ਐਤਵਾਰ। ਸ੍ਰੀ ਗੁਰੂ ਅਮਰਦਾਸ ਜੀ ਦੀ ਪੱਟੀ ਬਾਣੀ ਕਿਸ ਅੱਖਰ ਤੋਂ ਸ਼ੁਰੂ ਹੁੰਦੀ ਹੈ? ਆੜਾ ਅੱਖਰ ਤੋਂ। ਸ੍ਰੀ ਗੁਰੂ ਅਮਰਦਾਸ ਜੀ ਦੀ ਪੱਟੀ ਬਾਣੀ ਕਿਸ ਰਾਗ ਵਿੱਚ ਹੈ? ਆਸਾ ਰਾਗ ਵਿੱਚ। ਅਮਰਦਾਸ ਜੀ ਦੀ ਪੱਟੀ ਬਾਣੀ ਦੀਆਂ ਕਿੰਨੀਆਂ ਪੌੜੀਆਂ ਹਨ? ਅਠਾਰਾਂ ਪੌੜੀਆਂ। ਆਨੰਦ ਸਾਹਿਬ ਬਾਣੀ ਦਾ ਨਾਂ ਕਿਸ ਦੇ ਨਾਂ ਤੇ ਰੱਖਿਆ ਗਿਆ ਹੈ? ਪੋਤੇ ਆਨੰਦ ਦੇ ਨਾਂ ਤੇ। ਸਿਰਪਾਉ ਸਿਰੋਪਾਉ ਦੀ ਰਸਮ ਕਿਸ ਨੇ ਸ਼ੁਰੂ ਕੀਤੀ? ਗੁਰੂ ਅਮਰਦਾਸ ਜੀ ਨੇ। ਗੁਰੂ ਅਮਰਦਾਸ ਜੀ ਜੋਤੀ ਜੋਤ ਕਦੋਂ ਅਤੇ ਕਿੱਥੇ ਸਮਾਏ? ਪੰਦਰਾਂ ਸੌ ਚੁਹੱਤਰ ਨੂੰ ਗੋਇੰਦਵਾਲ ਵਿੱਚ। ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚ ਕਿਸ ਦੀ ਬਾਣੀ ਦੀ ਪੜਚੋਲ ਕੀਤੀ ਗਈ ਹੈ? ਬਾਬਾ ਫਰੀਦ ਅਤੇ ਭਗਤ ਕਬੀਰ ਦੀ। ਆਨੰਦ ਸਾਹਿਬ ਬਾਣੀ ਕਿੰਨੇ ਤੋਂ ਕਿੰਨੇ ਅੰਗ ਤੇ ਦਰਜ ਹੈ? ਨੌ ਸੌ ਸਤਾਰਾਂ ਤੋਂ ਨੌ ਸੌ ਬੱਤੀ। ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਤੇ ਕਿਸ ਭਾਸ਼ਾ ਦਾ ਪ੍ਰਭਾਵ ਦਿਖਾਈ ਦਿੰਦਾ ਹੈ? ਉਰਦੂ ਅਤੇ ਹਿੰਦੀ। ਸ੍ਰੀ ਗੁਰੂ ਅਮਰਦਾਸ ਜੀ ਪਹਿਲਾਂ ਕਿਸ ਮੱਤ ਦੇ ਅਨੁਯਾਈ ਸਨ? ਵੈਸ਼ਨਵ ਮੱਤ ਦੇ।
ਗੁਰੂ ਅਮਰਦਾਸ ਜੀ ਨੇ ਕਿੰਨੀਆਂ ਮੰਜੀਆਂ ਦੀ ਸਥਾਪਨਾ ਕੀਤੀ? ਬਾਈ ਮੰਜੀਆਂ ਦੀ। ਮੰਜੀਆਂ ਦੀਆਂ ਉਪਭਾਸ਼ਾਵਾਂ ਨੂੰ ਕੀ ਕਿਹਾ ਜਾਂਦਾ ਸੀ? ਪੌੜੀ। ਸ੍ਰੀ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਅਕਬਰ ਨੇ ਕਿਹੜਾ ਕਰ ਮੁਆਫ਼ ਕਰ ਦਿੱਤਾ ਸੀ? ਜਜ਼ੀਆ ਕਰ। ਬਾਉਲੀ ਤੋਂ ਕੀ ਭਾਵ ਹੈ? ਤਲਾਬ ਜਿਸ ਦੇ ਤਲ ਤੱਕ ਇੱਕ ਪਾਸੇ ਪੌੜੀਆਂ ਬਣੀਆਂ ਹੋਣ। ਸਿੱਖ ਪੰਥ ਵਿੱਚ ਸਭ ਤੋਂ ਪਹਿਲਾਂ ਅੰਤਰਜਾਤੀ ਵਿਆਹ ਦਾ ਵਿਚਾਰ ਕਿਸ ਨੇ ਦਿੱਤਾ? ਗੁਰੂ ਅਮਰਦਾਸ ਜੀ ਨੇ। ਧੰਨਵਾਦ ਜੀ। ਨੋਟਸ ਦਾ ਪੀਡੀਐਫ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ।